ਹੁਸ਼ਿਆਰਪੁਰ ਖੇਤੀ ਕਾਨੂੰਨਾਂ ਲੈ ਕੇ ਦਿੱਲੀ ਸਰਹੱਦਾਂ ਤੇ ਸੰਘਰਸ਼ ਕਰ ਰਹੇ ਕਿਸਾਨ ਸੰਬੰਧੀ ਦਿੱਤੇ ਵਿਵਾਦਿਤ ਬਿਆਨ ਦੇ ਰੋਸ ਵਜੋਂ ਨੌਜਵਾਨਾਂ ਵੱਲੋਂ ਸਾਬਕਾ ਕੈਬਨਿਟ ਮੰਤਰੀ ਤੀਕਸ਼ਣ ਸੂਦ ਦੇ ਘਰ ਤੇ ਸੁੱਟੇ ਗੋਹੇ ਵਾਲੇ ਮਾਮਲੇ 'ਚ ਪੁਲਿਸ ਵੱਲੋਂ ਦਰਜ ਕੀਤੇ ਕੇਸ ਨੂੰ ਰੱਦ ਕਰਵਾਉਣ ਲਈ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਮਿੰਨੀ ਸਕੱਤਰ ਹੁਸ਼ਿਆਰਪੁਰ ਸਾਹਮਣੇ ਅਣਮਿੱਥੇ ਸਮੇਂ ਲਈ ਵਿਸ਼ਾਲ ਰੋਸ ਧਰਨਾ ਲਗਾ ਦਿੱਤਾ ਹੈ। ਧਰਨੇ 'ਚ ਹੁਸ਼ਿਆਰ ਜ਼ਿਲ੍ਹੇ ਤੋਂ ਇਲਾਵਾ ਕਪੂਰਥਲਾ, ਜਲੰਧਰ, ਗੁਰਦਾਸਪੁਰ ਜ਼ਿਲ੍ਹਿਆਂ ਦੇ ਕਿਸਾਨਾਂ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਹੈ। ਧਰਨੇ ਨੂੰ ਸੰਬੋਧਿਤ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਜ਼ਿਲ੍ਹਾ ਪੁਲਿਸ ਵੱਲੋਂ ਭਾਜਪਾ ਦੇ ਦਬਾਅ ਹੇਠ ਨੌਜਵਾਨ ਖਿਲਾਫ ਸੰਗੀਨ ਧਾਰਾਵਾਂ ਤਹਿਤ ਦਰਜ ਕੀਤੇ ਗਏ ਮਾਮਲਿਆਂ ਨੂੰ ਤੁਰੰਤ ਰੱਦ ਕਰਨ ਦੀ ਮੰਗ ਕਰਦਿਆਂ ਕਿਹਾ ਕਿ ਜਦੋਂ ਤੱਕ ਇਹ ਮਾਮਲੇ ਰੱਦ ਨਹੀਂ ਹੋ ਜਾਂਦੇ, ਉਦੋਂ ਤੱਕ ਇਹ ਸੰਘਰਸ਼ ਏਦਾਂ ਹੀ ਜਾਰੀ ਰਹੇਗਾ।
ਦੇ ਵਿੱਚ ਇਨਸੀਡੈਂਟ ਹੋ ਕੇ ਜਿਹੜਾ ਨੌਜਵਾਨਾਂ ਤੇ ਪਰਚਾ ਦਰਜ ਹੋਇਆ ਨਾ, ਜਿਨ੍ਹਾਂ ਨੇ ਉਹ ਸੂਦ ਸਾਹਿਬ ਦੇ ਨਾਲ ਕੋਈ ਝਗੜਾ ਹੋਇਆ, ਉਹਦੇ ਵਿੱਚ ਅਸੀਂ ਇਹ ਜਿੰਨਾ ਕਿਸਾਨ ਜਥੇਬੰਦੀਆਂ ਦਾ ਅੱਜ ਦਾ ਇਕੱਠ ਆ, ਉਹ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਐਸਐਸਪੀ ਹੁਸ਼ਿਆਰਪੁਰ ਸਾਹਿਬ ਨੂੰ ਮਿਲੇ ਅਸੀਂ। ਉਹਨਾਂ ਨੇ ਇੱਕ ਐਸਆਈਟੀ ਬਣਾਈ ਹੈ, ਜਿਹੜਾ ਅਗਲਾ ਐਲਾਨ ਮਤਲਬ ਸਾਡੇ ਅੰਦਰ ਹੋਈ ਹੈ, ਉਹ ਅਸੀਂ ਹੁਣ ਮੰਚ ਤੋਂ ਕਰਨ ਜਾ ਰਹੇ ਹਾਂ। ਆਜੋ ਮੰਚ ਤੋਂ।
ਸਮੁੱਚੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀਰੋ, ਇਹ ਜਿਹੜਾ ਅੰਦੋਲਨ ਆਪਾਂ ਨੂੰ ਹੁਸ਼ਿਆਰਪੁਰ ਦੇ ਵਿੱਚ ਲੜਨਾ ਪੈ ਗਿਆ ਅਚਾਨਕ, ਉਸ ਸੰਬੰਧ ਵਿੱਚ ਤੁਹਾਡੇ ਹੁਕਮ ਦੇ ਵਿੱਚ ਅਸੀਂ ਅੰਦਰ ਜਾ ਕੇ ਆਏ ਹਾਂ। ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਦੇ ਕੋਲ ਸਾਰੀਆਂ ਜਥੇਬੰਦੀਆਂ ਦਾ ਇੱਕ ਇੱਕ ਨੁਮਾਇੰਦਾ ਜਾ ਕੇ ਆਪਣਾ ਪੱਖ ਰੱਖਿਆ। ਜੋ ਤੁਹਾਡੀਆਂ ਭਾਵਨਾਵਾਂ ਇਨ ਬਿਨ ਅਸੀਂ ਉਵੇਂ ਰੱਖੀਆਂ ਜਾ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਅੱਗੇ। ਐਸਐਸਪੀ ਸਾਹਿਬ ਨਾਲ ਬੜੀ ਲੰਬੀ ਗੱਲ ਹੋਈ ਹੈ ਕਿ ਜਿਹੜੀ ਵਧੀਕੀ ਅਸੀਂ ਵੀ ਮਹਿਸੂਸ ਕਰਦੇ ਸੀ ਕਿ ਸਾਡੇ ਨੌਜਵਾਨ ਵੀਰਾਂ ਨਾਲ ਹੋ ਰਹੀ ਹੈ ਜਾਂ ਕੀਤੀ ਜਾ ਰਹੀ ਹੈ, ਉਹਨੂੰ ਰੁਕਾਉਣ ਲਈ ਜਿੰਨਾ ਕੁ ਉਪਰਾਲਾ ਆਪਾਂ ਸਾਰੇ ਨੇ ਤੁਸੀਂ ਕੀਤਾ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜਿੰਨੀਆਂ ਸੰਗਤਾਂ ਪਹੁੰਚੀਆਂ। ਜਿਹੜਾ ਆਪਣੇ ਵਿੱਚ ਇਹ ਤੌਖਲਾ ਸੀ ਕਿ ਸਾਡੇ ਜਿਹੜੇ ਨੌਜਵਾਨ ਵੀਰ ਆ, ਇਹਨਾਂ ਦੇ ਨਾਲ ਕੋਈ ਐਸਾ ਨਾ ਹੋ ਜਾਵੇ ਕਿ ਸਾਡੇ ਸਾਰੇ ਅੰਦੋਲਨ ਦਾ ਮਤਲਬ ਦਿਸ਼ਾ ਖਰਾਬ ਹੋ ਜਾਵੇ, ਉਹਨੂੰ ਕਵਰ ਅਪ ਕਰਨ ਲਈ, ਉਹ ਮਸਲੇ ਦਾ ਹੱਲ ਕਰਨ ਲਈ ਅਸੀਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਆ, ਸਾਰੇ ਨੁਮਾਇੰਦਿਆਂ ਨੇ ਕੀਤੀ ਆ। ਉਹ ਲਗਭਗ ਤੁਹਾਡੀ ਗੱਲ ਮੰਨ ਲਈ ਗਈ ਆ, ਜੋ ਸੰਗਤ ਦੀ ਗੱਲ ਸੀ, ਤੇ ਉਹਦਾ ਐਲਾਨ ਉਹਦਾ ਐਲਾਨ ਕਰਨ ਲਈ ਅਸੀਂ ਅਪੀਲ ਕਰਾਂਗੇ ਕਿ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਨੇ ਐਸਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਐਸਆਈਟੀ ਬਣਾਈ ਗਈ ਸੀ, ਮੈਂ ਇਹੀ ਬੇਨਤੀ ਕਰਾਂਗਾ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਉਹ ਸਮੁੱਚੀ ਐਸਆਈਟੀ ਦੀ ਟੀਮ, ਉਹ ਪਲੀਜ਼ 2 ਮਿੰਟ ਲਈ ਮੰਚ ਤੇ ਆਵੇ ਕਿ ਜਿਹੜਾ ਅਗਲਾ ਐਲਾਨ ਹੈ, ਉੱਤੋਂ ਹੀ ਕਰ ਦਿਓ ਚਾਹੇ ਉੱਤੋਂ ਕਰ ਦਿਓ, ਸਾਰੀ ਸੰਗਤ ਨੂੰ ਦਿਸੂਗਾ। ਉਹ ਸਮੁੱਚੀ ਪੁਲਿਸ ਅਫਸਰਾਂ ਦੀ ਟੀਮ, ਐਸਆਈਟੀ ਦੀ ਟੀਮ ਆਪਣੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਬੇਨਤੀ ਕਰਾਂਗੇ ਐਸਆਈਟੀ ਦੀ ਟੀਮ ਨੂੰ ਕਿ ਉਹ ਆਏ ਹੋਏ ਜਿਹੜੇ ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂ ਆ, ਜਿੰਨੇ ਕਿਸਾਨ ਵੀਰ ਆ, ਉਹਨਾਂ ਨੂੰ ਜੋ ਤੁਸੀਂ ਕਾਰਵਾਈ ਦੀ ਸਾਡੇ ਨਾਲ ਕਮਿਟਮੈਂਟ ਕੀਤੀ ਹੈ, ਉਹਦਾ ਭਰੋਸਾ ਇਸ ਮੰਚ ਤੋਂ ਦਿਓ ਤਾਂ ਕਿ ਸੰਗਤ ਉਹ ਘਰੋਂ ਘਰੀ ਆਪਾਂ ਆਰਾਮ ਨਾਲ ਜਾ ਸਕੀਏ ਤੇ ਸਾਰੇ ਜ਼ਿਲ੍ਹੇ ਦਾ ਜਿਹੜਾ ਮਾਹੌਲ ਆ, ਉਹ ਵੀ ਆਪਾਂ ਸ਼ਾਂਤਮਈ ਰੱਖੀਏ। ਸੋ ਕਿਰਪਾ ਕਰਕੇ ਬੇਨਤੀ ਹੈ ਜੀ।
ਆਪਾਂ ਬਸ ਤੁਰ ਪੈਣਾ ਹੁਣ।
ਬੜੇ ਵਧੀਆ ਮਾਹੌਲ ਦੇ ਵਿੱਚ ਸਾਡੀ ਇਹਨਾਂ ਦੀ ਯੂਨੀਅਨ ਦੇ ਲੀਡਰ ਨਾਲ ਗੱਲਬਾਤ ਹੋਈ ਹੈਗੀ ਆ। ਬੜੇ ਵਧੀਆ ਮਾਹੌਲ ਦੇ ਵਿੱਚ ਸਾਡੀ ਇਹ ਯੂਨੀਅਨ ਦੇ ਲੀਡਰ ਨਾਲ ਗੱਲਬਾਤ ਹੋਈ ਹੈਗੀ ਆ। ਜੋ ਵੀ ਇਹਦੀਆਂ ਮੰਗਾਂ ਸੀਗੀਆਂ, ਉਹ ਪ੍ਰਵਾਨ ਕਰ ਲਈਆਂ ਗਈਆਂ ਹੈਗੀਆਂ ਨੇ। ਅੱਗੋਂ ਜਿਹੜੀ ਕਾਰਵਾਈ ਹੈਗੀ, ਉਹ ਜਾਰੀ ਹੈਗੀ।
ਨਹੀਂ, ਨਹੀਂ, ਤੁਸੀਂ ਹੋਰ ਦੱਸੋ, ਹੋਰ ਕਰ ਦਿਓ, ਹੋਰ ਕਰ ਦਿਓ।
ਬਸ ਠੀਕ ਹੈ ਜੀ, ਜੋ ਇਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਸੀਗੀ, ਉਹ ਕਹਿੰਦੇ ਵੀ ਉਹ ਪ੍ਰਵਾਨ ਕਰ ਲਈ ਹੈਗੀ ਆ। ਜੋ ਮੰਗਾਂ ਸੀਗੀਆਂ, ਸਾਰੀਆਂ ਮੰਨ ਲਈਆਂ ਗਈਆਂ। ਧੰਨਵਾਦ।
ਉਹਦੇ ਸਾਧ ਸੰਗਤ ਜੀ, ਜਿਹੜੀਆਂ ਕੱਲੀਆਂ ਧਾਰਾਵਾਂ ਹਟਾਉਣ ਦੀ ਗੱਲ ਨਹੀਂ, ਸਮੁੱਚਾ ਪਰਚਾ ਕੈਂਸਲ ਹੋਊਗਾ। ਕੱਲੀਆਂ ਧਾਰਾਵਾਂ ਹਟਾਉਣ ਦੀ ਗੱਲ ਨਹੀਂ, ਸਮੁੱਚਾ ਪਰਚਾ ਕੈਂਸਲ ਕਰਾਉਣ ਦਾ ਐਲਾਨ ਕਰ ਦਿੱਤਾ। ਉਹ ਤੁਹਾਡੀ ਅਗਲੀ ਬੇਨਤੀ ਕਰੂੰਗਾ ਸਰਦਾਰ ਅਮਰਜੀਤ ਸਿੰਘ ਜੀ ਰੜਾ, ਉਹ ਤਾਂ ਵੀਰੋ, ਇਹ ਨੌਜਵਾਨ ਪਹਿਲੇ ਦਿਨ ਤੋਂ ਸਾਡੇ ਨਾਲ ਆ, ਤੁਸੀਂ ਸਾਰੇ ਜਾਣਦੇ ਹੋ, ਤੁਹਾਡੇ ਜ਼ਿਲ੍ਹੇ ਦਾ ਆ। ਇਹਦੇ ਪਿੰਡ ਦੇ ਇੱਕ ਨੌਜਵਾਨ ਕਿਸਾਨ।
ਸਰ, ਅੱਜ ਇੱਕ ਧਰਨਾ ਸੀਗਾ, ਕਿਸਾਨ ਜਥੇਬੰਦੀਆਂ ਸਪੈਸ਼ਲੀ ਐਸਐਸਪੀ ਸਾਹਿਬ ਨੂੰ ਮਿਲੀਆਂ। ਹਾਂਜੀ। ਹੁਣ ਕਿਸ ਡਿਸੀਜਨ ਤੇ ਪਹੁੰਚਿਆ ਪੁਲਿਸ ਪ੍ਰਸ਼ਾਸਨ?
ਅੱਛਾ, ਉਹਨਾਂ ਦੇ ਕੁਝ ਗਿਲੇ ਸ਼ਿਕਵੇ ਸੀਗੇ, ਉਹਨਾਂ ਨਾਲ ਮੀਟਿੰਗ ਕੀਤੀ ਹੈਗੀ ਆ ਤੇ ਜਿਹੜੀ ਉਹਨਾਂ ਦੀ ਕੋਈ ਬੇਨਤੀ ਜਿਹੜੀ ਕੀਤੀ ਸੀ, ਉਹ ਪ੍ਰਵਾਨ ਕਰ ਲਈ ਗਈ ਹੈਗੀ ਆ। ਕੁਝ ਮੰਗਾਂ ਸੀਗੀਆਂ ਉਹਨਾਂ ਦੀਆਂ ਪਰਚੇ ਸੰਬੰਧ ਵਿੱਚ, ਉਹ ਪ੍ਰਵਾਨ ਕਰ ਲਈ ਗਈ ਹੈਗੀਆਂ ਨੇ।
ਉਹਨਾਂ ਦੀ ਮੇਨ ਮੰਗ ਸੀ ਪਰਚਾ ਰੱਦ ਕੀਤਾ ਜਾਵੇ।
ਹਾਂਜੀ, ਉਹ ਦੱਸ ਦਿੱਤਾ ਵੀ ਐਸਆਈਟੀ ਮੇਰੀ ਅਗਵਾਈ 'ਚ ਬਣੀ ਹੈਗੀ ਆ ਤੇ ਬਹੁਤ ਛੇਤੀ ਜੋ ਸਹੀ ਤਫਤੀਸ਼ ਕਰਕੇ ਜੋ ਸਹੀ ਹੈਗਾ ਮੁਕੱਦਮੇ ਨੂੰ ਉਸ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਅਸੀਂ।